ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ, ਬਾਈ ਜੀ ਦੀ ਪਹਿਲਾਂ ਵੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ। ਠੀਕ ਹੈ ਜੀ, ਬਾਈ ਕੋਲ ਟੌਪ ਦੀ ਗਾਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਚਰਨਜੀਤ ਸਿੰਘ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ।
ਠੀਕ ਆ। ਹਾਂਜੀ ਬਾਈ ਜੀ, ਗਾਂ ਦੀ ਜਾਣਕਾਰੀ ਦਿਓ ਜੀ ਆਪਣੀ ਜੀ।
ਜਾਣਕਾਰੀ ਜੇ ਹੁਣੇ ਖਰੀਦੀ ਹੈਗੀ।
ਹਾਂਜੀ।
5 ਮਿੰਟ ਪਹਿਲਾਂ ਜੀ।
ਹਾਂਜੀ।
8 ਮਹੀਨੇ ਦੀ ਗੱਭਣ ਆ ਜੀ, ਨੌਵਾਂ ਲੱਗਿਆ ਜੀ।
ਠੀਕ ਹੈ ਜੀ।
ਹੁਣ ਉੱਤੇ ਵੀ ਦਿਨ ਲੈ ਸਕਦੀ ਆ, ਬਣੀ ਵੀ ਦੇਖ ਲਓ ਜੀ।
ਹਾਂਜੀ ਹਾਂਜੀ।
ਇਹ ਜੀ ਨਾ ਤਾਂ ਆਪਾਂ ਐ ਪੁੱਛਿਆ ਜਿਹਤੋਂ ਲਈ ਆ ਵੀ ਕਿੰਨਾ ਦੁੱਧ ਦਊਗੀ।
ਹਾਂਜੀ।
ਨਾ ਹੀ ਐ ਦੱਸਣਾ ਵੀ ਕਿੰਨਾ ਮੂਹਰੇ ਦਊਗੀ, ਕਿੰਨਾ ਦਿੱਤਾ।
ਅੱਛਾ ਜੀ।
ਦੂਜਾ ਸੂਆ ਗਾ।
ਠੀਕ ਹੈ ਜੀ।
ਆਪਾਂ ਆਪਦੇ ਭਾਅ ਨਾਲ ਲੈ ਲਈ, ਅਗਲਾ ਆਪਦੇ ਭਾਅ ਨਾਲ ਲੈ ਲੂ।
ਠੀਕ ਹੈ ਜੀ।
1 ਮਹੀਨੇ ਦੀ ਅੱਜ ਕੱਚੀ ਆ ਤੇ ਉੱਤੇ ਵੀ ਦਿਨ ਲਊ, ਡੂਢ ਮਹੀਨਾ ਜੇ ਮੈਨੂੰ ਤਾਂ ਲੱਗਦਾ ਸੂੰਦੀ ਨਹੀਂ।
ਅੱਛਾ ਜੀ।
ਤੇ ਆਪਾਂ ਇਹਦਾ ਮੁੱਲ ਕਰਦੇ ਆ ਜੀ 1.5 ਲੱਖ ਰੁਪਈਆ।
ਠੀਕ ਹੈ ਜੀ।
ਕਿਉਂ ਅਗਲਾ ਆਪਦੇ ਦਿਮਾਗ ਨਾਲ ਲੈ ਲੂਗਾ।
ਹਾਂਜੀ।
ਸਭ ਦੇ ਹੀ ਰੱਖੀਆਂ ਵਾਂ।
ਹਾਂਜੀ ਹਾਂਜੀ।
ਸਭ ਨੂੰ ਪਤਾ ਵੀ ਕਿੰਨੇ ਦੀ ਆ।
ਠੀਕ ਹੈ ਜੀ।
ਤੇ ਆਪਾਂ ਕੋਈ ਬਾਹਲੇ ਸਿਆਣੇ ਨਹੀਂ ਅਗਲੇ ਨੂੰ।
ਹਾਂਜੀ ਹਾਂਜੀ, ਮਾੜਾ ਤੋਰ ਕੇ ਦਿਖਾ ਦਿਓ ਜੀ।
ਤੇ ਮਹੀਨੇ 'ਚ ਬਹੁਤ ਕੁਝ ਕਰ ਲੈਣਾ ਇਹਨੇ।
ਠੀਕ ਹੈ ਜੀ।
ਜਿਹੜਾ ਸਾਂਭੂਗਾ ਵਿਚਾਰਾ ਕਰਕੇ ਕੋਈ ਵੇਖ ਲਓ, ਸੇਵਾ ਨੂੰ ਲੱਗਦਾ ਮੇਵਾ।
ਠੀਕ ਹੈ ਜੀ, ਠੀਕ।
ਇਹਦਾ 3 ਦੀ ਵੀ ਵਿਕ ਸਕਦੀ ਆ, 4 ਦੀ ਵੀ, ਇਹ 50 ਦੀ ਵੀ ਰਹਿ ਸਕਦੀ ਆ, ਅਗਲੇ ਦੇ ਕਰਮ।
ਠੀਕ ਹੈ ਜੀ। ਲੋ ਭਰਾ, ਲੇਵਾ ਲੂਵਾ ਦੇਖ ਸਕਦੇ ਹੋ, ਕਰਮ ਵਾਲੀ ਦਾ ਹਾਲ ਟਾਈਮ ਪਿਆ। ਕਰਮ ਵਾਲੀ ਨੇ ਸੋਹਣਾ ਦੁੱਧ ਦਿੱਤਾ ਪਿਛਲੇ ਸੂਏ, ਲੇਵਾ ਦਿਖ ਰਿਹਾ ਤੁਹਾਨੂੰ। ਮੋੜ ਲਓ ਜੀ, ਕਹਿੰਦੇ ਜੀ ਮੋੜ ਲਓ, ਬੰਨ ਲਓ।
ਮੋੜ ਦਿੰਦੇ ਜੀ।
ਠੀਕ ਹੈ ਜੀ, ਦੱਸਤਾ ਬਾਈ ਨੇ ਆਪਣਾ ਰੇਟ ਵੀ। ਠੀਕ ਹੈ ਜੀ, ਤੇ ਚੈੱਕ ਕਰ ਸਕਦੇ ਹੋ, ਪਲੀ ਪਲੋਸੀ ਗਾਂ, ਚੰਗੀ ਸੋਹਣੀ ਫੇਸ ਕੁਆਲਿਟੀ ਬਿਊਟੀ। ਠੀਕ ਹੈ ਜੀ। ਲੋ ਭਰਾ, ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ, ਓਕੇ ਬਾਏ।